ਐਨਓਸੀ ਦੇ ਤੁਗੋ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਐ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਆਜਾਂ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰਨ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰਨ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾ ਉਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ। ਕਟਗੀ ਆ ਰਹੀ ਖਤਮ ਨਹੀਂ ਹੋ ਰਹੀ। ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ 75 ਸਾਲ ਪੁਰਾਣੀ ਬਿਮਾਰੀ ਹੈ ਇਹਦੇ। ਠੀਕ ਹੈ ਨਾ? ਘਟ ਗਈ। ਮੈਂ ਆਪਕਾ ਇਹ ਕਹਿਣਾ ਆਪਣੇ ਸਪੀਚ ਕਿਹਦਾ ਮਤਲੇ ਨਹੀਂ ਹੈ। ਬੰਦ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਚ ਹੁੰਦੇ ਨੇ ਜੀਨਸ। ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ। ਜਿਹੜੇ ਜਿਹੜੇ ਕਰਪਟ ਆ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹੇ ਬਈ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣੇ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ ਕਿ ਕਿ ਨੌਕਰੀ ਜਾਓ ਬਿੰਡੂ ਕੀ ਵੀ ਸ਼ੁਰੂਆਤ ਹੋ ਗਈ ਹਟ ਉਸ ਦਾ ਰਿਸਪਾਂਸ ਕਿਹੋ ਜਿਹਾ ਹੈ ਨਹੀਂ ابھی ابھی ਸ਼ੁਰੂ ਕੀਆ ਨਹੀਂ ابھی ابھی ਉਸ ਲਈ ਕੰਮ ਚੱਲ ਰਿਹਾ ਹੈ ਪੂਰਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲੈਵਲ ਤੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਉਹ ਕਹਿੰਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਵੇਂ ਕਾਗਜ਼ ਬਾਤ ਘਾਟ ਹੋਈ ਤਾਂ ਲੈ ਲੈ। ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਕਿਸੇ ਸਕੂਲ 'ਚ ਕਿਸੇ ਕਚਹਿਰੀ 'ਚ ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਮਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਟ ਦੇ ਵਿੱਚ ਰੁਕੇ ਹਾਂ ਤੁਸੀਂ ਸਾਰਾ ਆਪਣੇ ਕੈਮਰੇ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਪਰ ਲੋਕ ਮਿਲੇ ਪਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਪਈਆਂ ਦੀਆਂ ਹਜੇ ਵੇਟਿੰਗ ਚ ਨੇ ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ ਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵੇਜ ਹੁੰਦੀ ਹੈ ਹਰ ਰੋਜ਼ ਤੇ 30 ਤੋਂ 40 ਰਿਸ਼ਤੀਆਂ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਨੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੂੰਗਾ ਮੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਓਬਵੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਇਸ ਪਰ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਤਾ ਮਿਲ ਜਾਂਦਾ ਤੁਸੀਂ ਤਾਂ ਬੰਦ ਸਿਆ ਤੇ ਲੋਕ ਨਹੀਂ ਕਿਸੇ ਨੇ ਕੁਝ ਕਹਿੰਦੇ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਗਏ ਤਾਂ ਪਤਾ ਵੀ ਨਹੀਂ ਸਕੇ ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨਹੀਂ ਲੱਗਿਆ ਲੋਕ ਦੱਸ ਰਹੇ ਨੇ ਦੇਖੋ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਆ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਇੱਥੇ ਤਾਂ ਲਾਈਨਾਂ ਲੱਗੀ ਹੁੰਦੀ ਸੀ ਇੱਥੇ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਅਚਾਨਕ ਆਉਣਾ ਵੀ ਇਹ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਇਹ ਕਰ ਲੋ ਕਿ ਮੈਂ ਸਮੱਸਿਆਵਾਂ ਸੁਣਨਾ ਆ ਮੈਂ ਅਧਿਕਾਰੀਆਂ ਦੀ ਵੀ ਸਮੱਸਿਆਵਾਂ ਸੁਣੀ ਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਉਹ ਤਾਂ ਹੁੰਦੀ ਹੈ ਜਿਹੜੀ ਵਿੱਚ ਵੇਲੇ ਉਹਦੇ ਕੋਈ ਵੀ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਹਾ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਕਵਾਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਸਾਧਾਦਰ ਸੇਵਾ ਕੀ ਕੁਝ ਇਸ ਤਰ੍ਹਾਂ ਲੋਕ ਕਰਦੇ ਦੇਖੋ ਕੁਝ ਪੁਲਿਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ 'ਚ ਬੈਠੇ ਆ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋ ਗਈ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਕਿਦਾ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਇੱਕੇ ਮੈਨੂੰ ਚੰਗਾ ਲੱਗੇ ਕਿੰਨਾ ਕਿੰਨਾ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਆ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲੀਏ ਕਦੋਂ ਕਿਹੜੇ ਸਰਕਾਰੀ ادارے ਨੂੰ ਚੈੱਕ ਕਰ ਲੀਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ। ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀ ਜਿਉ ਹੈ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਕੱਟ ਗਈ ਇਹ ਵੀ ਖਤਮ ਨਹੀਂ ਹੋਈ ਇਹ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਘੱਟ ਗਈ ਮੈਂ ਆਪਕਾ ਇਹਨਾਂ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਫੋਨ 'ਚ ਹੁੰਦੇ ਨੇ ਜੀਨਸ ਹਰ ਰੋਜ਼ ਬਿਜਿਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕ੍ਰਾਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ ਸਿੱਕਲੋ ਨੌਕਰੀ ਜਾਓ ਬਿੰਡੂ ਦੀ ਵੀ ਸ਼ੁਰੂਆਤ ਹੋ ਗਈ ਹਰ ਉਸ ਦਾ ਰਿਸਪਾਂਸ ਕਿਹੋ ਜਿਹਾ ਨਹੀਂ ابھی ابھی ਸ਼ੁਰੂ ਕੀਆ ਨਹੀਂ ابھی ابھی ਉਸ ਲਈ ਕੰਮ ਚੱਲ ਰਿਹਾ ਹੈ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲੈ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਦੋਂ ਕਾਗਜ਼ ਬਾਤ ਘਾਟ ਹੋਈ ਤਾਂ ਲੈ ਲੈ